ਇਹ ਯਾਰ ਲੋਕ ਵੀ ਰਾਹ 'ਚ ਲਿਫਾਫੇ ਸਿੱਟ ਜਾਂਦੇ ਨੇ। ਮਨਾ ਕਰੀਏ ਤਾਂ ਕਰੀਏ ਕੀ ਆ? ਇੱਕ ਤਾਂ ਦਿਲ ਕਰਦਾ ਹੈ ਮਰ ਜਾਈਏ, ਫੇਰ ਜਵਾਕਾਂ ਕੰਨੀ ਦੇਖ ਕੇ ਐਂ ਹੁੰਦਾ ਵੀ ਯਾਰ ਉਹ ਹੈ।
ਉਹ ਕਿਵੇਂ ਨਾਜਰ ਸਿਆਂ, ਕਿੱਧਰ ਫਿਰਦਾ?
ਠੀਕ ਠਾਕ, ਵਧੀਆ, ਤੂੰ ਦੱਸ।
ਇਹ ਹੋਰ ਵਧੀਆ ਵਧੀਆ ਬਾਈ।
ਵਿਚੋਲਿਆ।
ਉਹ ਬਸ।
ਬਾਹਲੇ ਦਿਨਾਂ ਬਾਅਦ ਦੇਖਿਆ।
ਹੈਂ?
ਬਾਹਲੇ ਟਾਈਮ ਬਾਅਦ ਦੇਖਿਆ।
ਟਾਈਮ ਬਾਅਦ ਤੂੰ ਹੀ ਨਹੀਂ ਮਿਲਦਾ, ਮੈਂ ਤਾਂ ਇੱਥੇ ਹੀ ਤੁਰਿਆ ਫਿਰਦਾ ਰਹਿਣਾ। ਤੂੰ ਕਿਵੇਂ ਗੱਡੀ ਦੀ ਲਾਈਨ ਤੇ ਗੇੜੇ ਕੱਢਦਾ ਫਿਰਦਾ?
ਬਸ ਯਾਰ, ਕੀ ਦੱਸਾਂ ਤੈਨੂੰ, ਪੁੱਛ ਲੈ।
ਹਾਂ।
ਕਹਿੰਦੇ ਨੇ ਹੁੰਦੇ, ਆਪ ਦਾ ਝੁੱਗਾ ਚੱਕੂ, ਢਿੱਡ ਆਪ ਦਾ ਨੰਗਾ ਹੁੰਦਾ।
ਹਾਂ।
ਉਹ ਕੰਮ ਹੋਇਆ ਪਿਆ ਮੈਨੂੰ।
ਅੱਛਾ।
ਬਹਿ ਜਾ, ਸੁਣਾਉਣਾ ਕਹਾਣੀ।
ਉਹ ਤੂੰ ਕਿਹੜਾ ਮੇਰੀ ਸੁਣੀ ਆ? ਜੋ ਤੇਰੇ ਘਰ ਵਾਲੀ ਦੀ ਮੌਤ ਹੋਈ ਆ, ਮੈਂ ਤੈਨੂੰ ਉਦੋਂ ਜ਼ੋਰ ਲਾਇਆ ਨਹੀਂ? ਮੈਂ ਕਿਹਾ ਜਵਾਕ ਹੁਣ ਛੋਟੇ ਆ, ਤੂੰ ਘਰ ਵਸਾ ਲਾ ਆਪਦਾ। ਤੂੰ ਤਾਂ ਕਹਿੰਦਾ ਮੇਰੇ ਜਵਾਕ ਜੀ, ਮੇਰੇ ਜਵਾਕ ਰੁੱਲ ਜਾਣਗੇ ਜੀ, ਐਂ ਜੇ ਵਾਹ, ਤੇ ਹੁਣ ਖਾ ਲਾ ਪੂੜੇ। ਮੈਂ ਉਹਨੂੰ ਆਖਿਆ ਜੀ ਬਈ ਕਲਯੁਗ ਦਾ ਪਹਿਰਾ ਚੱਲਦਾ, ਕਿਸੇ ਕਰਮਾਂ ਵਾਲੇ ਦੀਆਂ ਜਿਹੜੀਆਂ ਨੂੰਹਾਂ ਹੁੰਦੀਆਂ ਨੇ, ਰੋਟੀ ਦਿੰਦੀਆਂ ਨੇ।
ਓਏ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਮੈਂ ਤੈਨੂੰ ਜਿਹੜੀ ਗੱਲ ਦੱਸਣੀ ਆ।
ਹਾਂ, ਡਿੱਗ ਨਾ ਜਾਈਂ ਕੋਈ, ਲੋਟ ਹੋ ਕੇ ਬਹਿ ਜਾ।
ਨਾ, ਇੰਨਾ ਵੀ ਨਹੀਂ ਬੁੜ੍ਹਾ ਹੋਇਆ ਹਜੇ ਮੈਂ।
ਆਏ ਤਾਂ ਠੀਕ ਆ।
ਮੈਂ ਤੈਨੂੰ ਐਂ ਕਹਿੰਦਾ ਸੀ।
ਹਾਂ।
ਵੀ ਉਦੋਂ ਤੂੰ ਕਹਿੰਦਾ ਸੀ ਮੈਨੂੰ ਵੀ ਵਿਆਹ ਕਰਾ ਲਾ।
ਹਾਂ।
ਜੇ ਆਪਾਂ ਵਿਆਹ ਕਰਾ ਲੈਂਦੇ, ਲੋਕ ਜੁੱਤੀਆਂ ਦਿੰਦੇ ਮੂੰਹ 'ਚ।
ਉਹ ਲੋਕ ਤਾਂ ਭੁੱਖੇ ਮਰਨ ਨਾਲੋਂ ਤਾਂ ਚੰਗਾ ਸੀ। ਲੋਕ ਹੁਣ ਤੇਰੇ ਘਰੇ ਤੈਨੂੰ ਰੋਟੀ ਖਵਾ ਕੇ ਜਾਂਦੇ ਨੇ, ਮੈਨੂੰ ਦੱਸ, ਲੋਕਾਂ ਦੀ ਪਰਵਾਹ ਕਿਉਂ ਕਰਦਾ?
ਤੂੰ ਇਹ ਚੀਜ਼
ਲੋਕਾਂ ਦੀ ਪਰਵਾਹ ਨੇ ਮਰਵਾ ਦੇਣਾ ਤੂੰ।
ਉਹ ਲੋਕ ਲੱਜ ਰੱਖਣੀ ਪੈਂਦੀ ਆ। ਹੁਣ ਕੁੜੀਆਂ ਸੋਚਦੀਆਂ, ਕੀ ਸੋਚਦੀਆਂ ਭੈਣਾਂ, ਹੈਂ? ਤੇ ਜਵਾਕ ਦੇ ਐਂ ਤੀ ਵੀ ਹੋਏ ਡਰ, ਵਿਆਹ ਵੀ ਲੈਤੇ, ਇੱਕ ਨੂੰ ਤਾਂ ਨੌਕਰੀ ਵੀ ਮਿਲ ਗਈ ਸਰਕਾਰੀ, ਵੀ ਐਂ ਤੀ ਵਧੀਆ ਸੋਹਣਾ ਪਰਿਵਾਰ ਆ, ਚੱਲੀ ਜਾਊ ਸਿਸਟਮ ਸਾਰਾ। ਪਰ ਸਾਡੇ ਤਾਂ ਯਾਰ ਉਹ ਜਿਹੜਾ ਵੱਡਾ ਮੁੰਡਾ ਮੇਰਾ, ਜਾਣਦਾ ਤੂੰ, ਭੋਲਾ।
ਹਾਂ, ਹਾਂ, ਹਾਂ।
ਉਹਦਾ ਯਾਰ ਬਸ ਜੇ ਕੁੜੀ ਹੁੰਦੀ ਵਿਆਹ ਕੇ ਤੋਰ ਫੁੱਦੂ ਆ, ਬੁੱਧੂ।
ਭੋਲਾ ਬੰਦਾ ਉਹ, ਭੋਲਾ। ਨਾਂ ਵੀ ਭੋਲਾ ਤੇ ਹੈਗਾ ਵੀ ਭੋਲਾ ਹੀ ਆ।
ਹੋਰ ਯਾਰ, ਉਹਨੇ ਤਾਂ ਜਮੀ, ਆਹ ਜਿਹੜੀ ਛੋਟੀ ਆ, ਇਹ ਥੋੜ੍ਹੀ ਜਿਹੀ ਊਂ ਤਾਕੜੇ ਘਰੋਂ ਆਪਦੇ ਪੇਕਿਆਂ ਦੀ ਧੌਂਸ ਦਿੰਦੀ ਰਹਿੰਦੀ ਆ।
ਹਾਂ।
ਆਹ ਪੁੱਛ ਨਾ।
ਆਏ ਨਹੀਂ ਹੁੰਦਾ, ਹਾਂ, ਹਨਾ।
ਪੁੱਛ ਨਾ, ਬਹੁਤ ਜ਼ਿਆਦੇ ਜ਼ਿੰਦਗੀ ਔਖੀ ਪਈ ਆ।
ਤੁਹਾਡੇ ਕੇ ਰੱਬ ਨੇ ਸੁਣ ਲਈ, ਘਰ ਵਾਲੇ ਨੂੰ ਸਰਕਾਰੀ ਨੌਕਰੀ ਮਿਲ ਗਈ ਘਰੇ ਬੈਠੇ ਨੂੰ, ਹੈਂ? ਤੇ ਉਧਰ ਚੱਲ ਉਹ ਵੀ ਸਹਾਰਾ ਲਵਾਉਂਦੇ ਨੇ ਇਹਨੂੰ ਵਧੀਆ। ਇਹ ਤਾਂ ਪੜ੍ਹੀ ਲਿਖੀ ਹੈਗੀ ਯਾਰ, ਇਹ ਵੀ ਐਂ ਕਰਦੀ ਛੋਟੀ ਨੂੰਹ ਵੀ।
ਮਹਾਂ ਪੁੱਛ ਨਾ, ਸੂਈ ਦੇ ਨਖਾਰੇ ਥਾਈਂ ਕੱਢ ਰੱਖਿਆ ਇੱਕ।
ਅੱਛਾ।
ਤੁਰੇ ਫਿਰਦੇ ਆ ਜਾਨ ਲਈ, ਬਹੁਤ ਔਖਾ ਸਰੀਰ, ਬਹੁਤ ਜ਼ਿਆਦਾ ਜਾਨ।
ਤੂੰ ਮੈਨੂੰ ਐਂ ਦੱਸ, ਹੱਲ ਤੇਰਾ ਕਰ ਦਿਆਂਗੇ। ਜਮਾ ਹੱਥ ਵਢਾ ਲਏ ਕਿ ਚਾਰ ਖੁੱਡ ਹੈਗੇ ਨੇ ਨਾਂ ਤੇਰੇ, ਕਿ ਸਾਰੀ ਉਹਨਾਂ ਦੇ ਨਾਂ ਲਵਾ ਤੇ ਜਵਾਕਾਂ ਦੇ?
ਨਹੀਂ, ਆਪਣੇ ਕੋਲੇ 12 ਕਿੱਲੇ ਤੀ।
ਹਾਂ।
ਚਾਰ ਚਾਰ ਉਹਨਾਂ ਨਾਂ ਕਰਾ ਤੇ, ਚਾਰ ਮੈਂ ਰੱਖ ਲਏ।
ਚਾਰ ਤੇਰੇ ਨਾਂ ਹੈਗੇ ਨੇ? ਹੈਗੇ। ਉਹ ਚਾਰ ਤਾਂ ਫਿਰ ਬਹੁਤ ਨੇ, ਫੇਰ ਨਾ ਘਬਰਾ, ਫੇਰ ਨਾ ਘਬਰਾ।
ਫੇਰ ਤੂੰ ਉਹਨਾਂ ਨੂੰ ਕੱਲ ਤੋਂ ਜਾ ਕੇ ਕਹਿ ਦੇ ਬਿਨਾਂ ਤਿੰਨ ਖੁੰਝ ਵਾਲਾ ਪਰੌਂਠਾ ਲਾ ਕੇ ਦਿਆ ਕਰੋ ਭਾਈ, ਠੀਕ ਹੈ? ਤਿੰਨ ਖੁੰਝ ਵਾਲੇ ਪਰੌਂਠੇ ਤੈਨੂੰ ਨਾ ਲਾ ਕੇ ਦਿੱਤੇ, ਠੀਕ ਹੈ, ਤੈਨੂੰ ਪਰੌਂਠੇ ਮੈਂ ਖਵਾਉਂਗਾ।
ਉਹ ਤਿੰਨ ਖੂੰਜੇ ਵਾਲੇ,
ਪਰੌਂਠੇ ਖਾਣ ਜੋਗਰਾ ਤੇਰੇ ਕੋਲ ਹਜੇ ਸਮਾਨ ਹੈਗਾ, ਹਜੇ ਜੇ ਸਾਰੇ ਹੱਥ ਵਢਾ ਲੈਂਦਾ ਫੇਰ ਮਾੜੀ ਸੀ ਗੱਲ ਆ। ਇਹ ਤਾਂ ਪਰਵਾਹ ਨਾ ਕਰ, ਫਿਕਰ ਨਾ ਕਰ, ਕਰ ਦਾਂਗੇ ਹੱਲ।
ਤਿੰਨ ਖੂੰਜੇ ਵਾਲੀ ਗੱਲ ਸੁਣ ਲਾ। ਹੁਣ ਰੋਟੀ ਖਾ ਕੇ ਆਇਆ, ਨਿਕਲਿਆ ਮੈਂ ਘਰੋਂ।
ਹਾਂ,
ਤੜਕੇ ਆਇਆ, ਵੱਡੀ ਮਾਂਗਰ ਪੈ ਗਈ, ਹਾਰ ਕੇ ਬਾਹਰੇ ਤੁਰ ਗਿਆ ਸੱਥ ਕੰਨੀ ਨੂੰ।
ਮਾਂਗਰ ਪੈ ਜਾਂਦੀ ਹੈ ਤੇਰੇ।
ਹੋਰ ਸੱਥ ਚ ਵਗ ਗਿਆ, ਸੱਥ ਚ ਹੁਣ ਆਇਆ।
ਉਹ ਭਾਵੇਂ ਯਾਰ ਕੁਝ ਝੂਠੂ ਮੁੰਡੇ ਜਮੇ ਨਹੀਂ ਬੋਲਦੇ ਯਾਰ।
ਉਹ ਯਾਰ ਵੱਡਾ ਤਾਂ ਤੈਨੂੰ ਦੱਸਿਆ ਵੀ ਭੋਲਾ ਜਮਾ, ਉਹ ਦੂਜਾ ਸਾਰਾ ਦਿਨ ਡਿਊਟੀ ਤੇ ਆਥਣੇ ਆਉਂਦਾ ਥੱਕ ਹਾਰ ਕੇ। ਮੈਂ ਫੇਰ ਡਰ ਜਨਾ ਵੀ ਜੇ ਦੱਸਿਆ ਕਲੇਸ਼ ਪਊ ਘਰੇ, ਹੋਰ ਹੋਊ। ਉਹਨਾਂ ਨੂੰ ਆਪ ਨਹੀਂ ਪੁੱਛਦੇ ਉਹ ਕੰਜਰ ਦੇ ਬੰਦੇ ਵੀ ਤੈਨੂੰ ਰੋਟੀ ਟੁੱਕ ਦਿੰਦੇ ਆ ਕਿ ਨਹੀਂ ਦਿੰਦੇ ਹੈ।
ਚੱਲ ਤੂੰ, ਹਾਂ ਤੂੰ ਤਾਂ ਸਿਆਣੀ ਸੋਚਦਾ, ਤੂੰ ਤਾਂ ਸਿਆਣੀ ਸੋਚਦਾ। ਉਹ ਗੱਲ ਉਹ ਨਹੀਂ ਸੋਚਣੀ ਫਿਰ ਮਾੜੀ ਗੱਲ ਨਹੀਂ, ਫਿਰ ਕਲੇਸ਼ ਚਾਹੇ ਪਈ ਜਾਵੇ।
ਹਾਂ,
ਕਿਰਨ ਤੂੰ ਬਈ ਮੁੰਡਿਆਂ ਨੂੰ ਕਹਿ ਕੇ ਦੇਖ, ਠੀਕ ਹੈ?
ਤੈਨੂੰ ਹੋਰ ਕੀ ਦੱਸਾਂ, ਅੱਧਾ ਘੰਟਾ ਹੋ ਗਿਆ ਮੈਨੂੰ ਇੱਥੇ ਫਿਰਦੇ ਨੂੰ। ਉੱਥੋਂ ਆਏ ਵਗ ਜੇ ਨਾ, ਉੱਥੋਂ ਆਏ ਆ ਜੇ ਨਾ। ਮੈਂ ਤਾਂ ਟ੍ਰੇਨ ਦੇਖਦਾ ਫਿਰਦਾ, ਜੇ ਟ੍ਰੇਨ ਆ ਜੇ ਨਾ ਜਾਣ ਦੇ ਦੀ ਪਰ
ਉਹ ਜਾਗਰਾ, ਇਹੋ ਜਿਹਾ ਮੂਰਖਪਣਾ ਨਾ ਕਰੀ, ਜ਼ਿੰਦਗੀ ਦੁਬਾਰੇ ਨਹੀਂ ਮਿਲਦੀ।
ਅੱਕਿਆ ਬੰਦਾ ਕਰੂ ਦੱਸ ਕੀ ਹੋਰ।
ਉਹ ਮੈਂ ਮੰਨਦਾ ਮਨ ਖਰਾਬ ਹੋ ਜਾਂਦਾ ਬੰਦੇ ਦਾ, ਹਜੇ ਵੀ ਸ਼ੁਕਰ ਮੰਨ ਤੂੰ ਰੱਬ ਦਾ, ਚਾਰ ਖੁੱਡਾ ਆਪਦੇ ਨਾਂ ਰੱਖ ਲੈ, ਸਮਝਿਆ? ਤੂੰ ਕਿਹੜਾ ਹਜੇ ਇੰਨਾ ਬੁੜਾ ਹੋ ਗਿਆ, ਸਾਰੀ ਤੇਰੀ 55 ਕੁ ਸਾਲ ਦੀ ਉਮਰ ਹੋਊ, 55 56 ਜੀ ਹੈਂ।
ਹਾਂ, ਨਹੀਂ ਬੁੜੇ ਤਾਂ ਨਹੀਂ ਵਾਲੇ ਹੋਏ। ਤਾਂ ਬਸ 60 ਦੇ ਲਵੇ ਲਾਉਣੇ ਲਾ ਲਾ ਨਾ, ਹਟਦੇ ਹੋ ਗਏ ਹੋਵਾਂਗੇ, ਇਦੋਂ ਵੱਧ ਤਾਂ ਨਹੀਂ ਹੈਗੇ।
ਹਾਂ, ਝੱਟ ਦੇ ਲੈਵਲ ਹੁਣ। ਹਾਂ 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 ਬਾਈ, ਤੇਰੇ ਵਾਹਨ ਨੇ ਤੈਨੂੰ ਰੋਟੀ ਦੇਣੀ ਆ।
ਅੱਛਾ,
ਜਾਗਰਾ ਤੂੰ ਫਿਕਰ ਨਾ ਕਰ, ਤੈਨੂੰ ਕੂੰਜ ਵਰਗੀ ਲਿਆ ਕੇ ਦੇਵਾਂਗਾ, ਕੂੰਜ ਵਰਗੀ ਜਨਾਨੀ।
ਲੋਕ ਕੀ ਕਹਿਣਗੇ ਓਏ, ਜੁੱਤੀਆਂ ਦੇਣਗੇ ਮੂੰਹ 'ਚ।
ਹਾਂ ਗੱਲ ਕਰ, ਜੇ ਲੋਕਾਂ ਦੀ ਪਰਵਾਹ ਕਰਨੀ ਆ ਬਈ ਫਿਰ ਤਾਂ ਖਾਈ ਜਾ ਖੌਂਸੜੇ, ਸਮਝ ਗਿਆ? ਫਿਰ ਤਾਂ ਖੌਂਸੜੇ ਖਾ, ਫਿਰ ਜੇ ਲੋਕਾਂ ਦੀ ਪਰਵਾਹ ਕਰਨੀ ਆ ਖਾ।
ਤੈਨੂੰ ਮੈਂ ਇੱਕ ਗੱਲ ਦੱਸਦਾ ਫਿਰ, ਤੂੰ ਹਜੇ ਕਿਸੇ ਕੋਲੇ ਭਾਫ ਨਾ ਕੱਢੀ।
ਹਾਂ
ਇੱਕ ਵਾਰੀ ਮੈਨੂੰ ਮੁੰਡਿਆਂ ਨੂੰ ਕਹਿ ਕੇ ਦੇਖਣ ਦੇ, ਜੇ ਤਾਂ ਉਹਨਾਂ ਨੇ ਲੀਹ ਤੇ ਲਿਆਂਦੀ ਗੱਡੀ ਠੀਕ ਆ, ਨਹੀਂ ਫਿਰ ਆਪਾਂ ਕਰਾਂਗੇ ਕੰਮ ਇਹ, ਗੌਰ ਤੇ ਰੱਖੀ ਕੰਮ।
ਹਾਂ ਠੀਕ ਆ। ਹਾਂ ਹਾਂ, ਮੁੰਡਿਆਂ ਨੇ ਤੇਰਾ ਮੈਂ ਕਹਿੰਦਾ ਤੂੰ ਵੱਡਾ ਤਾਂ ਭੋਲਾ, ਠੀਕ ਹੈ, ਉਹਦਾ ਕਹਿਣ ਦੀ ਲੋੜ ਨਹੀਂ।
ਉਹ ਤਾਂ ਭੋਲਾ।
ਛੋਟੇ ਨੂੰ ਕਹਿ, ਪੜ੍ਹਿਆ ਲਿਖਿਆ ਹੈਗਾ, ਛੋਟੇ ਨੂੰ ਕਹਿ, ਜੇ ਤਾਂ ਉਹ ਬੰਦੀਆਂ ਨੇ ਉਹਨਾਂ ਦਾ ਦਿਮਾਗ ਕੰਮ ਕਰਦਾ, ਠੀਕ ਹੈ, ਕੇਰਾਂ ਤਾਂ ਕਹਿਣ ਦਾ ਆਪਣਾ ਹੱਕ ਬਣਦਾ ਬਈ।
ਹਾਂ, ਆਹੋ, ਹਾਂ,
ਕੇਰਾਂ ਤੂੰ ਛੋਟੇ ਮੁੰਡੇ ਨੂੰ ਕਹਿ, ਜੇ ਫੇਰ ਵੀ ਤੇਰੇ ਨਾਲ ਦਰਿਆਤ ਰੱਖੀ, ਤੈਨੂੰ ਨਾ ਚੱਜ ਦੀ ਰੋਟੀ ਦਿੱਤੀ, ਠੀਕ ਹੈ, ਫੇਰ ਤੇਰਾ ਵਿਆਹ ਕਰਾਉਣਾ ਜ਼ਿੰਮੇਵਾਰੀ ਮੇਰੀ ਆ, ਠੀਕ ਹੈ।
ਬਸ ਠੀਕ ਆ ਫਿਰ। ਤੂੰ ਹੁਣ ਇਹ ਨਾ ਗੱਲ ਐਂ ਗੋਲ ਕੱਟ ਦੇ ਕੇ ਗੀਚੇ ਚ ਪਾ ਲਾ ਤੇ ਕੋਲੇ ਰੱਖੀ,
ਹਾਂ ਹਾਂ ਜਾਗਰਾ ਦੇਖੀ ਦੇਖੀ, ਆਹ ਮਾਰ ਲਈ ਗੱਠ, ਆਹ ਪੈ ਗਈ ਗੀਛੇ ਚ, ਠੀਕ ਹੈ।
ਗੀਜੇ ਚ ਪਾ ਲਾ ਤੇ ਗੀਜੇ ਚ ਪਾ ਕੇ ਰੱਖੀ, ਆਪਾਂ ਦੇਖਦੇ ਆ ਫਿਰ।
ਹਾਂ ਹਾਂ, ਬੇਫਿਕਰ ਰਹਿ, ਨੋਟ ਨਹੀਂ ਕਰਦਾ, ਨੋਟ ਹਾਂ,
ਤੂੰ ਮੈਨੂੰ ਐ ਤਾਂ ਦੱਸ ਸੱਚ, ਪੈਸਾ ਟਕਾ ਕੀ ਲਵੇਂਗਾ ਓਏ?
ਲਿਖ ਲੈ ਪੈਸਾ ਟਕਾ ਜਾਗਰਾ ਤੇ ਕੀ ਵੰਡਿਆ ਹੈ, ਤੈਨੂੰ ਸੁਣ ਦੱਸਦਾ ਵੀ ਕੋਈ ਲੁਕੋ ਵਾਲੀ ਗੱਲ ਵੀ ਨਹੀਂ, ਠੀਕ ਹੈ। ਹੁਣ ਇੱਕ ਤੋਲੇ ਦੀ ਮੁੰਦਰੀ ਤਾਂ ਚਾਹੇ ਕੜਾ 1.5 ਤੋਲੇ ਦਾ ਪਾ ਦੀ, ਫਿਰ ਤਾਂ ਬਾਹਲੀ ਵਧੀਆ, ਅੜਿਆ ਗੱਡਾ ਵੀ ਅੜਿਆ ਕੱਢਣਾ, 1.5 ਕੁ ਤੋਲੇ ਦਾ ਪਾ ਦੀਂ।
ਭੁੱਖਾ ਮਰਦਾ ਫਿਰਦਾ ਮੈਂ ਤਾਂ, ਤੂੰ ਮੇਰੀ ਬੇੜੀ ਬੰਨੇ ਲਾ।
ਹਾਂ।
ਤੂੰ ਕੜਾ ਹੀ ਲੈ ਲਈਂ ਆਪਦਾ, ਕੜਾ ਹੀ ਸਿਆ।
ਹਾਂ, ਤੈਨੂੰ 2-2.5 ਤੋਲਿਆਂ ਦਾ ਨਹੀਂ ਕਹਿੰਦਾ, ਸਿਰਫ 1.5 ਤੋਲੇ ਦਾ।
ਚੱਲ ਕੋਈ ਗੱਲ ਨਹੀਂ, ਤੇਰੇ ਨਾਲ ਮੇਰਾ ਵਾਅਦਾ ਰਿਹਾ।
ਹਾਂ, ਤੈਨੂੰ ਇਹ ਗੱਲ ਦੱਸਤੀ, ਬਿਨਾਂ ਤੇਰੇ ਘਰ ਵਾਲੀ ਤੈਨੂੰ ਲੈ ਕੇ ਦੇਵਾਂ ਜਮਾਂ ਕੂੰਜ ਵਰਗੀ।
ਚੱਲ ਚੰਗਾ ਫਿਰ।
ਹਾਂ, ਤੈਨੂੰ ਤਿੰਨ ਖੁੰਝਾਂ ਵਾਲੇ ਪਰੌਂਠੇ ਨਾ ਖਵਾਏ, ਸਮਝਿਆ?
ਠੀਕ ਆ।
ਹਾਂ, ਤੂੰ ਵੀ ਬਚਿੱਤਰ ਨਹੀਂ, ਬਚਿੱਤਰ ਨਾ ਆਖੀਂ ਮੈਨੂੰ ਮੁੜ ਕੇ।
ਬਚਿੱਤਰ ਵਿਚੋਲਾ।
ਹਾਂ, ਬਚਿੱਤਰ ਵਿਚੋਲਾ।
ਮੈਨੂੰ ਪਤਾ।
ਹਾਂ।
ਅੱਧਾ ਪਿੰਡ ਦਾ ਵਿਆਹ ਤਾਂ।
ਹਾਂ, ਬਚਿੱਤਰ ਨਾ ਆਖੀਂ ਜਦੋਂ ਤਿੰਨ ਖੁੰਝਾਂ ਵਾਲੇ ਪਰੌਂਠੇ ਨਾ ਖਵਾਏ।
ਇਹਦਾ ਨਿਬੜੀ ਗਿਆ, ਕਣਕ ਦਾ ਗੁਜ਼ਾਰਾ ਹੋ ਹੀ ਗਿਆ ਜਦੋਂ ਆਪਣਾ। ਇਹ ਮਾਰ ਕੇ ਲੀਰ ਲੂਰ ਤੇਲ ਤੂਲ, ਸੰਦਾਂ ਨੂੰ ਤਾਂ ਚਮਕਾ ਦਈਏ ਹੁਣ।
ਕੀ ਕਰੀ ਜਾਂਦੇ ਹੋ ਜੀ ਤੁਸੀਂ?
ਹਾਂਜੀ।
ਮੇਰੀ ਗੱਲ ਤਾਂ ਸੁਣ ਲੈ।
ਹਾਂ।
ਮੈਂ ਤੁਹਾਨੂੰ ਐਂ ਕਹਿੰਦੀ ਸੀ, ਇੱਕ ਦਿਨ ਨਾ ਬਾਪੂ ਵੀ ਮੈਨੂੰ ਬਾਹਲਾ ਹੀ ਬੋਲਦਾ ਸੀਗਾ।
ਹਾਂ।
ਕਹਿੰਦਾ ਰੋਜ਼ ਹੀ, ਕਹਿੰਦਾ ਆਹ ਕਦੇ ਅਚਾਰ ਨਾਲ ਦੇ ਦਿੰਦੇ ਹੋ, ਕਹਿੰਦਾ ਕਦੇ ਸਬਜ਼ੀਆਂ, ਕਦੇ ਦਾਲਾਂ।
ਹਾਂ।
ਕਹਿੰਦਾ ਸਾਗ ਸੂਗ ਬਣਾ ਲਓ ਭਾਈ।
ਉਹ ਮੈਂ ਤਾਂ ਆਹ ਲੱਗਿਆ ਤੀ ਕਰਨਾ ਯਾਰ, ਆਹ ਸਾਫ਼ ਕਰਨ, ਮੈਂ ਕਿਹਾ ਇਹਨੂੰ ਤੇਲ ਤੂਲ ਲਾ ਦਈਏ ਅੱਜ, 20 ਰੁਪਏ ਦਾ ਹੋ ਗਿਆ ਹੁਣ ਇਹ, ਐਵੇਂ ਹੀ ਇੱਥੇ ਜਰ ਲੱਗੀ ਜਾਊ ਵਿਚਾਰੇ ਨੂੰ।
ਚਲ ਕੋਈ ਨਾ, ਇਹਨੂੰ ਤਾਂ ਤੁਸੀਂ ਸਾਫ਼ ਬਾਅਦ ਚ ਕਰਦੇ ਹੋ।
ਹਾਂ।
ਹੁਣ ਮੈਂ ਕਿੱਥੇ ਕੱਲੀ ਜਾਊਂਗੀ ਖੇਤ? ਤੁਸੀਂ ਮੇਰੇ ਨਾਲ ਚੱਲ ਵੜਦੇ ਤੇ ਆਪਾਂ ਖੇਤ ਚੋਂ ਸਾਗ ਤੋੜ ਲਿਆਉਂਦੇ, ਨਾਲੇ ਉਧਰ ਗੇੜਾ ਮਾਰ ਆਉਂਦੇ।
ਚੱਲ ਐਂ ਕਰ ਲਾ ਭਾਈ, ਥੋਡੀ ਤਾਂ ਮੰਨਣੀ ਪਊ।
ਹਾਂ। ਨਾਲੇ ਮੇਰੀ ਗੱਲ ਸੁਣ ਲਾ।
ਹਾਂ।
ਸਾਰਾ ਕੰਮ ਆਪ ਹੀ ਕਰੀ ਜਾਨਾ, ਨਾਲੇ ਤਾਂ ਤੂੰ ਡਿਊਟੀਆਂ ਕਰਦਾ, ਨਾਲੇ ਖੇਤਾਂ 'ਚ ਕੰਮ ਕਰਦਾ, ਆ ਹੁਣ ਸਾਫ਼ ਸਫਾਈ ਲੱਗ ਜਾ ਕਰ।
ਉਹ ਤੁਹਾਡੇ ਆਹੀ ਕੀੜਾ ਰਹਿੰਦਾ, ਉਹ ਵੱਡਾ ਕਰਦਾ ਨਹੀਂ ਵਿਚਾਰਾ, ਉਹ ਤਾਂ ਆਪ ਅੱਠੋਂ ਵਕਤ ਲੱਗਿਆ ਰਹਿੰਦਾ, ਆਹੀ ਤੁਹਾਡੇ ਹੀ ਕੰਜਰ ਕਿੱਤਾ ਆਹੀ ਰਹਿੰਦਾ, ਆਇਆ ਲਿਆਉਣਾ ਸਾਗ, ਊਈਂ ਨਾ ਹੋਰ ਹੀ ਸਾਡੇ ਭਾਈਆਂ 'ਚ ਵਿਗਾੜ ਪਾਓ। ਹਾਂ, ਚੱਲ ਆ ਜਾ ਹੁਣ।
ਚਲੋ।
ਅੱਜ ਛੁੱਟੀ ਤੀ, ਐਂ ਤੀ ਮਾੜਾ ਮੋਟਾ ਘਰ ਦਾ ਸਾਗ ਤਾਂ ਤੁਸੀਂ ਦੋਏ ਜੇ ਵੀ ਤੋੜ ਸਕਦੀ ਹੋ।
ਹੁਣ ਉਹ ਕਿੱਥੇ ਆ ਇੱਥੇ? ਉਹ ਤਾਂ ਗਈ ਹੋਈ ਆ ਪੇਕੇ, ਉਹ ਨਹੀਂ ਮੁੜ ਕੇ ਆਉਂਦੀ ਹੈਗੀ। ਹਾਂ।
ਚੱਲ ਬਹਿ ਜਾ, ਕੋਈ ਨਾ।
ਉਹ ਤਾਂ ਭਾਲਦਾ ਕੂੜੇ।
ਸਾਰਾ ਸਮਾਨ ਤੋੜ ਲਈਂ, ਵਧੀਆ ਕਰਾਰਾ ਜਿਹਾ ਆਪਣਾ ਬਣ ਜੇ ਜਿਹੜਾ।
ਆਹੋ।
ਲਸਣ ਗੰਢਾ ਪਾ ਲਈਂ ਸਮਾਰ ਕੇ।
ਤੁਹਾਡੇ ਨਹੀਂ ਸਵਾਦ ਲੋਟ ਆਉਣੇ, ਤੁਸੀਂ ਤਾਂ 24 ਘੰਟੇ ਨਾ ਐਂ ਕਹਿੰਦੇ ਰਹਿੰਦੇ ਹੋਗੇ।
ਉਹ ਸਾਗ ਵੀ ਕੰਜਰ ਦੀ ਇਹ ਬੱਕਰੇ ਵਾਂਗੂ ਬਣਦਾ, ਐ ਨਹੀਂ ਵੀ ਆ ਤੋੜ ਲੈ ਹੁਣ, ਖਵਾ ਦੀਂ ਬੁੜੇ ਨੂੰ ਸਾਗ।
ਬੁੜੇ ਨੂੰ ਤਾਂ ਸਾਗ ਖਵਾ ਦੂੰ।
ਹਾਂ।
ਮੈਂ ਆਹ ਦੇਖ ਲਾ, ਊਂ ਤਾਂ ਕਹਿੰਦਾ ਹੁੰਦਾ ਬਾਈ ਤਾਂ ਇੰਨਾ ਕੰਮ ਕਰਦਾ, ਇੰਨਾ ਕੰਮ, ਕੀ ਕੰਮ ਸੁਆਹ ਕਰਦਾ। ਆਹ ਦੇਖ ਲਾ ਕਿਵੇਂ ਕੱਖ ਇਹਨਾਂ 'ਚ ਲਸਣ ਚੁੱਗੇ ਪਏ
ਉਹ ਹੁਣ ਕੱਲਾ ਜਾਣਾ ਯਾਰ, ਜਿੰਨਾ ਕੁ ਹੁੰਦਾ ਕਰੀ ਜਾਂਦਾ, ਤੂੰ ਆਪਦਾ ਸਾਗ ਤੋੜ ਜਿਹੜਾ ਕੰਮ ਕਰਨਾ ਈ ਆ।
ਕੱਲਾ ਜਾਣਾ ਨਹੀਂ, ਤਿੰਨ ਜਾਣੇ ਹੋਗੇ, ਬਾਪੂ ਵੀ ਇੱਥੇ ਹੀ ਰਹਿੰਦਾ ਗਾ, ਉਹ ਵੀ ਇੱਥੇ ਰਹਿੰਦਾ, ਬਾਕੀ ਤੁਸੀਂ ਗੇੜਾ ਮਾਰ ਜਾਂਦੇ ਹੋ।
ਹਾਂ। ਬਾਪੂ ਤੋਂ ਗੋਡਿਆਂ ਤੋਂ ਤਾਂ ਤੁਰਿਆ ਨਹੀਂ ਜਾਂਦਾ, ਬਾਪੂ ਤਾਂ ਮੈਂ ਕਹਿਣਾ ਲੱਲਰ ਨਾ ਲਾ ਦੇ ਇਹੋ ਜਿਹੇ ਕੰਮ ਨੂੰ, ਤੂੰ ਆਹ ਤੋੜ ਲਾ ਆਪਦਾ ਚੰਗਾ।
ਆਹ ਫੜੋ, ਸਾਗ ਤਾਂ ਮੈਂ ਤੋੜ ਲੂੰ ਬਾਹਰ ਦੇ ਵਿੱਚ।
ਹਾਂ।
ਇਹ ਤਾਂ ਕੰਮ ਬਾਅਦ ਚ ਵੀ ਹੋਈ ਜਾਣਗੇ।
ਹਾਂ, ਹਾਂ।
ਜਿਹੜਾ ਕੰਮ ਕਰਨ ਵਾਲਾ ਆਪਾਂ ਉਹ ਕਰੀਏ ਪਹਿਲਾਂ।
ਕੀ?
ਤੁਸੀਂ ਗੁੱਸਾ ਤਾਂ ਨਹੀਂ ਮੰਨੋਗੇ ਮੇਰੀ ਗੱਲ ਦਾ?
ਮੈਂ ਗੁੱਸਾ ਕਰਿਆ ਕਦੇ?
ਤਾਂ ਹੀ ਤਾਂ ਮੈਨੂੰ ਤੇਰੇ ਤੇ ਮਾਣ ਆਗਾ।
ਹਾਂ।
ਤੇ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਨਾਲੇ ਨਾ ਬਾਪੂ ਨੂੰ ਕਹਿ ਕੇ ਵੀ ਅੱਜ ਕੱਲ ਤੁਹਾਨੂੰ ਪਤਾ ਹੀ ਆਗਾ, ਕੌਣ ਇੱਥੇ ਕਿਸੇ ਦਾ ਗਾ, ਮਿੰਟ ਚ ਦੀ ਬਾਅਦ ਚ ਆਪਾਂ ਭਿੜ ਭਿੜ ਮਰਾਂਗੇ। ਵੀ ਉਹਦੇ ਜਿਉਂਦੇ ਜੀ ਬਾਪੂ ਨੂੰ ਐਂ ਕਹਿ ਦੇ ਵੀ ਬੁੱਢੇ ਹੱਡਾਂ ਦਾ ਕੋਈ ਭਰੋਸਾ ਨਹੀਂ ਹੈਗਾ, ਕਦੋਂ ਦੁਨੀਆ ਤੋਂ ਚਲੇ ਜਾਣਾ। ਵੀ ਜਿਹੜੀ ਜ਼ਮੀਨ ਆ ਸਾਡੇ ਨਾਂ ਅੱਧੀ ਅੱਧੀ ਲਵਾ ਦੇ।
ਕਹਿ ਲੂੰ, ਚੱਲ ਮੈਂ ਕਹਿ ਕੇ ਦੇਖ ਲੂੰ, ਕਹਿ ਕੇ ਦੇਖ।
ਬੈਠੇ ਬੈਠੇ ਸਾਰਾ ਕੁਝ ਹੋ ਜਾਊਗਾ ਫਿਰ, ਤੈਨੂੰ ਪਤਾ ਹੀ ਆ। ਚੱਲ ਬਾਈ ਤਾਂ ਹੈ ਨਹੀਂ ਭਾਈ ਇਹੋ ਜਿਹਾ, ਕਹਿੰਦੇ ਹੁੰਦੇ ਆ ਗੱਲ ਕਰਨ ਆ। ਜਿਹੜੀ ਵੱਡੜ ਆ ਨਾ, ਇਹ ਹਰਾਂਬੜ ਆ ਗਈ।
ਇਹ ਥੋੜੀ ਜਿਹੀ ਕਰਦੀ ਆ।
ਹਾਂ, ਤੁਹਾਨੂੰ ਪਤਾ ਤਾਂ ਹੈਗਾ, ਮੇਰੇ ਤਾਂ ਹੁਣੀ ਪੈਰ ਨਹੀਂ ਲੱਗਣ ਦਿੰਦੀ ਇਹ, ਫੇਰ ਕਿੱਥੇ ਲੱਗਣ ਦੇ ਦੂਗੀ?
ਚੱਲ ਇਹ ਤਾਂ ਮੈਂ ਕਰ ਲੂੰ, ਜਦੋਂ ਬਾਪੂ ਨਾਲ ਵਿਹਲੇ ਟਾਈਮ ਗੱਲ ਕਰ ਲੂੰ। ਤੂੰ ਹੁਣ ਆਪਦਾ ਸਾਗ ਤੋੜ ਲੈ ਚੱਲ।
ਸਾਗ ਤਾਂ ਮੈਂ ਲੈਨੀ ਆ ਤੋੜ। ਆ ਦੇਖ ਲੈ ਤੁਹਾਡੇ ਸਾਹਮਣੇ, ਜੇ ਮੈਂ 2 ਦਿਨ ਰਹਿ ਆਉਂਗੀ ਨਾ, ਕਿਵੇਂ ਬੋਲਦੀ ਰਹਿੰਦੀ ਆ ਵੀ ਹਜੇ ਵੀ ਕਾਹਨੂੰ ਆਉਣਾ ਸੀ, ਹਜੇ ਤੇਰਾ ਜੀ ਨਹੀਂ ਲੱਗਿਆ, ਭਰਿਆ ਨਹੀਂ ਉੱਥੋਂ, ਐਡੀ ਵੱਡੀ ਉੱਥੇ ਹੀ ਹੋ ਕੇ ਆਈ ਆਂ, ਐਂ ਬੋਲੂਗੀ। ਹੁਣ ਉਹਨੂੰ ਦੇਖ ਲੈ, ਕੈ ਦਿਨ ਹੋ ਗਏ ਉੱਥੇ ਬੈਠੀ ਨੂੰ, ਆ ਮੁੰਡੇ ਜੇ ਨੂੰ ਛੱਡ ਗਈ। ਉਹ ਇੰਨੀਆਂ ਸ਼ਰਾਰਤਾਂ ਕਰਦਾ, ਨਾ ਤਾਂ ਮੇਰੀ ਉਹ ਗੱਲ ਸੁਣਦਾ ਗਾ।
ਉਹ ਜਵਾਕ ਐ, ਜਵਾਕ ਐ ਉਹ, ਤੂੰ ਤਾਂ ਨਹੀਂ ਜਵਾਕੜੀ, ਤੈਨੂੰ ਮਾਂ ਮਾਂ ਮਾਂ, ਮੰਮੀ ਮੰਮੀ ਕਰਦਾਗਾ।
ਲੈ, ਕਹਿੰਦਾ ਮੈਨੂੰ, ਉਹ ਜਿਹਦੇ ਜੰਮੇ ਨੇ ਉਹਨੂੰ ਇਹ ਬਣੇ ਨੇ, ਕੋਈ ਨਹੀਂ ਚਾਚਾ ਤਾਇਆ ਹੁੰਦਾਗਾ ਕਿਸੇ ਦਾ, ਨਾਲੇ ਉਹ ਆਪਾਂ ਨੂੰ ਆਪਣੀ ਮਾਂ ਵਾਲੀ ਜਗ੍ਹਾ ਦੇ ਦੂਗਾ? ਦੱਸ ਮੈਨੂੰ।
ਚੱਲ ਤੂੰ ਆਪਦਾ ਕੰਮ ਕਰ ਯਾਰ।
ਹਾਂ, ਉਹੀ ਕਮਲੀਆਂ ਗੱਲਾਂ ਕਰਦੇ।
ਚੱਲ ਮੈਂ ਉਧਰ ਦੇਖਿਆ ਵਾਂ, ਮੋਟਰ ਉਧਰ ਛੱਡੀ ਪਈ ਤੀ ਉਹਦੀ ਵੱਡੇ ਦੀ, ਮਾੜਾ ਜਿਹਾ ਉਹ ਦੇਖਿਆ ਵਾਂ, ਤੋੜ ਲਾ ਹੁਣ, ਇੱਥੇ ਨਾ ਬੈਠੀ ਰਹੀਂ।
ਉਹ ਨਹੀਂ ਬਹਿੰਦੀ।
ਆ ਧਨੀਆ ਧੁਨੀਆ ਤੋੜ ਲਈਂ, ਗੰਢੇ ਵੀ ਪੱਟ ਲਈਂ ਚਾਰ।
ਆਹੋ, ਕੋਈ ਨਾ। ਤੁਸੀਂ ਸਾਰਾ ਟੱਬਰ ਸਵਾਦ ਲਾ ਕੇ ਖਾ ਲਿਓ। ਦੇਖ ਤਾਂ ਸਹੀ, ਗੰਢੇ ਵੀ ਲੈ ਗਈ, ਧਨੀਆ ਵੀ ਲੈ ਗਈ, ਲਸਣ ਵੀ ਪੱਟ ਲਈ। ਬਸ ਕਰਨਾ ਕਰਾਂ ਤਾਂ ਕਰਾਂ। ਚੱਲ ਕੋਈ ਨਾ, ਅੱਜ ਤਾਂ ਸਾਗ ਬਣਾ ਹੀ ਲੈਂਦੀ ਹਾਂ, ਜਿਹੜਾ ਇਹਨਾਂ ਨੂੰ ਦੇ ਦੇ।
ਗੰਢੇ ਦੇਖ ਲੈ ਕੁੜੀ ਦੇ ਖਸਮਾਂ ਨੂੰ, ਮੈਂ ਕਿਹਾ ਵੀ ਭਾਈ ਕਿਆਰੀ ਚ ਲਾ ਦੇ, ਕਿਆਰੀ ਚ ਲਾ ਦੇ, ਤੇ ਖਸਮਾਂ ਦੇ ਮੰਨਦੇ ਕਿਹੜਾ ਹੈਗੇ ਨੇ। ਆਹ ਕਣਕ ਬੀਜੀ ਨੂੰ ਹੋ ਗਏ 20 ਦਿਨ, 20 ਦਿਨ ਨਾ ਹੋ ਗਏ, ਹਜੇ ਇਹ ਨਹੀਂ ਕਿਸੇ ਪਾਸੇ ਢੰਗੂਰ ਮਾਰੀ ਇਹਨੇ। ਇਹ ਜਵਾਕ ਇਹ ਯਾਰ ਭੋਲਾ ਦਾ ਨਾ ਜਮੀ ਬਸ ਚੰਨੀ ਊਂ ਨੀ ਕੁੜੀ ਦਾ ਖਸਮ ਗੇੜਾ ਮਾਰਦਾ ਖੇਤ। ਆ ਲੈ, ਸਾਗ ਨੂੰ ਕਿਹਾ ਸੀ ਭਾਈ ਨਾ ਬੀ ਪਾ ਇੰਨਾ, ਨਾ ਬੀ ਪਾ ਇੰਨਾ। ਇਹਦੇ ਖਸਮਾਂ ਨੇ ਮੁੱਠੀ ਭਰ ਕੇ ਮਾਰੀ, ਭੋਰਾ ਕੁ ਤਾਂ ਕਿਆਰੀ ਐ। ਮੈਂ 20 ਵਾਰੀ ਕਿਹਾ ਭਾਈ ਸਿੱਖ ਲੋ ਕੰਮ, ਸਿੱਖ ਲੋ। ਆ ਦੇ, ਕਣਕ ਨੂੰ ਕਿੰਨੇ ਦਿਨ ਹੋ ਗਏ ਬੀਜੀ ਨੂੰ, ਕਿੰਨੇ ਦਿਨ ਨਾ ਹੋ ਗਏ ਬੀਜੀ ਨੂੰ। ਇਹਦੇ ਖਸਮਾਂ ਨੂੰ ਕਿਹਾ ਭੋਰਾ ਰੇਹ ਵੱਧ ਪਾ ਲਿਓ ਭਾਈ, ਲੇਟ ਹੋ ਗਈ ਕਣਕ। ਦੇ ਖਸਮਾਂ ਦੀ। ਫਲੀਆਂ ਨੇ ਉਹ ਭੈਣ ਦਾ ਕੱਖਾਂ ਵਾਲੀਆਂ ਲੈ ਜਾਂਦੇ ਨੇ ਤੋੜ ਕੇ ਸਾਰੀਆਂ। ਚੱਲ ਭਾਈ, ਤੈਨੂੰ ਜਦੋਂ ਕੋਈ ਪੁੱਛਦੇ ਨਹੀਂ, ਤੈਂ ਕੀ ਫਲੀਆਂ ਤੋਂ ਲੈਣਾ, ਕੀ ਕਾਹੇ ਤੋਂ ਲੈਣਾ। ਆਹੋ, ਚੱਲ ਆ ਕੇਲੇ ਜੇ ਵੀ ਵਢਾਈਏ ਯਾਰ, ਇਹ ਵੀ ਵਢਾਉਣੇ ਪੈਣਗੇ, ਬਾਹਲਾ ਸੱਪਾਂ ਦਾ ਘਰ ਜਿਹਾ ਹੋ ਗਿਆ ਕੁੜੀ ਦਾ ਖਸਮ। ਕਣਕ ਦੇਖ ਲੈ, ਦਾਣੇ ਨੇ ਉਹ ਨੰਗੇ ਪਏ ਨੇ, ਕਿਹਾ ਨਾ ਪੈਰ ਮਾਰ ਦਿਓ ਭਾਈ, ਜਿੱਥੇ ਮਸ਼ੀਨ ਧਰਦੇ ਹੋ ਚੱਕ ਕੇ, ਉਹ ਸਾਰੀ ਐਂ ਪਈ ਐ। ਦੇਖਾਂ ਮਾਰਨ ਲੱਗੀ ਐ ਢੰਗੂਰ ਕਿ ਨਹੀਂ।
ਲੱਗਦੀ ਤਾਂ ਹੈਗੀ ਆ ਮਾੜੀ ਮਾੜੀ।
ਉਹ ਬਾਪੂ, ਤੈਥੋਂ ਪਿਆ ਨਹੀਂ ਜਾਂਦਾ? ਮੈਂ ਉੱਧਰ ਦੇਖ ਕੇ ਆਇਆ, ਮੈਂ ਕਿਹਾ ਖੇਤ ਪਿਆ ਹੋਊਗਾ। ਹੁਣ ਤੂੰ ਆਹ ਕੀ ਕਰੀ ਜਾਂਦਾ?
ਪੈ ਕੇ ਤਾਂ ਪੁੱਤ ਸਾਰਾ ਦਿਨ ਮਨ ਅੱਕ ਜਾਂਦਾ ਹੈ। ਹੁਣ ਤੂੰ ਆਹ ਦੇਖ ਲੈ, ਤੁਹਾਡੀ ਕਣਕ ਬੀਜੀ ਹੋਈ ਆ, ਪਏ ਨੇ ਨਾ ਦਾਣੇ ਨੰਗੇ।
ਉਹ ਚੱਲ ਐਂ ਤਾਂ ਹੁਣ ਜਾਨਵਰਾਂ ਨੂੰ ਰਹੀ ਜਾਂਦੇ ਨੇ, ਮਾੜਾ ਮੋਟਾ
ਜਾਨਵਰਾਂ ਨੂੰ ਨਹੀਂ, ਕਾਏ ਦਿਨ ਹੋ ਗਏ ਬੀਜੀ ਨੂੰ, ਅਜੇ ਤੱਕ ਉਹ ਨਹੀਂ ਨਾ। ਉਦੋਂ ਕਿਹਾ ਵੀ ਮੋਟਰ ਖੜੀ ਆ ਭਾਈ, ਰੌਣੀ ਕਰ ਲਓ ਮਾੜੀ ਮੋਟੀ ਇਹਦੀ।
ਆਹ ਦੇਖ ਲੈ ਤੈਂ ਹੁਣ ਮਾਰੀ ਜਾਂਦੀ ਆ ਕਟੂਰ ਜੇ।
ਖੁਸ਼ਕ ਪਿਆ ਸੀ। ਉਹ ਹੁਣ ਤਾਂ ਲੱਗਦੀ ਤਾਂ ਹੈਗੀ ਆ ਮਾੜੀ ਮੋਟੀ। ਉਦੋਂ ਕਿਹਾ, ਆਖੇ ਤਾਂ ਲੱਗਦੇ ਨਹੀਂ, ਆਖੇ ਤਾਂ ਲੱਗਦੇ।
ਬਾਪੂ ਯਾਰ, ਕਟੂਰ ਤਾਂ ਮਾਰੀ ਜਾਂਦੀ ਆ ਹੁਣ।
ਉਹ ਬੀਜੀ ਨੂੰ ਵੀ ਕਿਹੜੇ ਦਿਨ ਹੋ ਗਏ, ਸੁੱਕ ਜਮਾ ਖੁਸ਼ਕ ਹੋਇਆ ਪਿਆ।
ਜਿਆਦੇ ਪੈਂਦੀ ਆ, ਹੌਲੀ ਹੌਲੀ ਨਿਕਲੂ।
ਚੱਲ ਕੱਢ ਲੋ।
ਹਾਂ। ਬਾਪੂ।
ਉਹ ਵਾੜੀ ਆ ਤਾਂ ਭੈਣ ਚੋਦ ਦੀ।
ਚੱਲ ਇਹ ਤਾਂ ਛੱਡ ਬਾਪੂ, ਅੱਜ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ ਮੈਂ ਤਾਂ ਯਾਰ।
ਹਾਂ, ਦੱਸ ਭਾਈ।
ਜੇ ਹੁਣ ਆਪਣੇ ਘਰੇ ਵੀ ਤੈਨੂੰ ਪਤਾ ਮਾੜਾ ਮਾੜਾ ਕਲੇਸ਼ ਜਿਹਾ ਰਹਿਣ ਲੱਗ ਗਿਆ ਯਾਰ। ਉਹ ਵੱਡੀ ਤੈਨੂੰ ਪਤਾ ਮਾੜੀ ਜਿਹੀ ਚੱਕਵੀਂ ਜਿਹੀ ਐ, ਉਹ ਹੋਰ ਹੀ ਗੱਲ ਕਰਦੀ ਆ। ਸਾਡਾ ਭਾਈਆਂ ਤੇ ਭੋਲੇ ਦਾ ਮੇਰਾ ਬਾਹਲਾ ਪਿਆਰ ਆ ਕਦੇ, ਤੈਨੂੰ ਪਤਾ ਹੀ ਆ, ਅਸੀਂ ਤਾਂ ਇੱਕ ਦੂਜੇ ਨੂੰ ਸਾਹ ਲੈ ਲੈ ਮਰਦੇ ਆ, ਹਨਾ? ਜੇ ਤੂੰ ਇੱਕ ਕੰਮ ਕਰਦੇ ਹੁਣ, ਆਹ ਜ਼ਮੀਨ ਜੀ ਦਾ ਫਾਹਾ ਵੱਢ ਹੀ ਦੇਵੇਂ, ਜਿਹੜੇ ਹਿੱਸੇ ਬਣਦੀ ਆ ਉਹਦੇ ਲਵਾ ਦੇ, ਜਿਹੜੀ ਮੇਰੀ ਬਣਦੀ ਆ ਮੇਰੇ ਹਿੱਸੇ ਲਵਾ ਦੇ। ਇਹ ਪਤਾ ਨਹੀਂ ਬੁੱਢੇ ਹੱਡਾਂ ਦਾ ਕਦੋਂ ਤੁਰ ਜਾਣਾ, ਇੱਥੇ ਲਮਕਦੇ ਫਿਰਾਂਗੇ ਅਸੀਂ ਕਚਹਿਰੀਆਂ 'ਚ।
ਨਹੀਂ, ਪਤਾ ਤਾਂ ਨਹੀਂ ਹੈਗਾ, ਰੋਟੀ ਤਾਂ ਮੈਨੂੰ ਹੁਣ ਨਹੀਂ ਮਿਲਦੀ।
ਕਿਉਂ ਬਾਪੂ?
ਜੇ ਮੈਂ ਆਪਦੇ ਹੱਥ ਵਢਾ ਲਏ, ਫਿਰ ਤਾਂ ਤੁਸੀਂ ਪੂੜੇ ਦਈ ਖੜੇ ਹੋ ਮੈਨੂੰ।
ਰੋਟੀ ਕਿਉਂ ਨਹੀਂ ਮਿਲਦੀ? ਦਿੰਦੀਆਂ ਨਹੀਂ ਤੈਨੂੰ ਰੋਟੀ?
ਕਿੱਥੇ? ਤੈਨੂੰ ਮੈਂ ਉਹਦੇ ਕਿਹਾ ਸੀ ਭਾਈ ਮੇਰੇ ਕੋਲ ਖੜ ਕੇ ਗੱਲ ਸੁਣ ਕੇ ਜਾ 2 ਮਿੰਟ, ਉਹਦੇ ਤੋਂ ਬਾਅਦ ਮੈਂ ਮੰਡੀ ਜਾ ਆਵਾਂ।
ਫਿਰ ਬਾਪੂ ਮੰਡੀ 'ਚ ਤਾਂ ਜਾਣੀ ਤੀ ਹੁਣ।
ਤੂੰ ਮੁੜ ਕੇ ਉਦੋਂ ਬਾਅਦ ਮੇਰੇ ਲਵੇ ਆਇਆ? ਜੇ ਮੈਂ ਤੈਨੂੰ ਕੋਈ ਗੱਲ ਦੱਸਦਾ ਫੇਰ ਹੀ ਕੋਈ ਹੱਲ ਚੱਲ ਹੁੰਦਾ ਗੱਲ ਦਾ।
ਚੱਲ ਹੁਣ ਸੋਚ ਲੈ ਬਾਪੂ ਯਾਰ, ਕਾਹਨੂੰ ਆ ਤਾਂ ਸਾਡੇ ਤਾਂ ਤੂੰ ਕਾਹਨੂੰ ਪਿੱਛੋਂ ਸਾਡਾ ਕਲੇਸ਼ ਪਈ ਜਾਊ ਐਵੇਂ।
ਜ਼ਮੀਨ ਤਾਂ ਕੋਈ ਗੱਲ ਨਹੀਂ ਭਾਈ, ਤੁਹਾਡੀ ਆ, ਮੈਂ ਕਿਹੜਾ ਹਿੱਕ ਤੇ ਧਰ ਕੇ ਲੈ ਕੇ ਜਾਣੀ ਆ? ਮੈਂ ਕੀ ਕਰਨੀ ਆ? ਜੇ ਮਰ ਗਿਆ ਤਾਂ ਵੀ ਤੁਹਾਡੀ ਆ, ਜੇ ਊਂ ਆ ਤਾਂ ਵੀ ਤੁਹਾਡੀ ਆ। ਪਰ ਮਾੜਾ ਜਿਹੀ ਗੱਲ ਸੁਣ ਲਈ ਦੀ ਹੁੰਦੀ ਆ ਮਾਂ ਬਾਪ ਦੀ। ਘਚੂਡੂ ਘਚੂਡੂ ਇਹਨਾਂ 'ਚ ਵਾੜ ਲਓ ਕੁਛ। ਉਹ ਤੁਸੀਂ ਜਦੋਂ ਵਗ ਜਾਂਦੇ ਹੋ ਨਾ, ਵਗ ਜਾਂਦੇ ਹੋ, ਉਹ ਆਪਣੇ ਉਹਨੂੰ ਪੁੱਛ ਕੇ ਦੇਖੀਂ ਜੋਤ ਨੂੰ, ਕੀ ਹਾਲ ਹੁੰਦਾ ਮੇਰਾ।
ਹਾਂ। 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 ਐਂ ਕਰਦੀ ਆ?
ਆਹੋ।
ਕੋਈ ਨਾ, ਫਿਰ ਅੱਜ ਲੈਣਾ ਉਹ ਤੋਂ ਮੈਂ ਪਤਾ।
ਜ਼ਮੀਨ ਮੈਂ ਕੀ ਕਰਨੀ ਆ, ਤੁਹਾਡੀ ਹੋਈ ਆ।
ਚੱਲ ਬਾਪੂ, ਇਹ ਤਾਂ ਆਪਦਾ ਤੂੰ ਸੋਚ ਲਈਂ, ਤੇਰੀ ਮਰਜ਼ੀ ਆ। ਦੇਖ, ਮੈਂ ਧੱਕੇ ਨਾਲ ਤਾਂ ਨਹੀਂ ਤੈਨੂੰ ਕਹਿ ਸਕਦਾ, ਉਹ ਤਾਂ ਤੇਰੀ ਮਰਜ਼ੀ ਆ, ਤੇਰੀ ਚੀਜ਼ ਆ, ਤੈਨੂੰ ਵੀ ਕਿਸੇ ਨੇ ਦਿੱਤੀ ਆ ਮਗਰ ਪਹਿਲਾਂ ਬਜ਼ੁਰਗਾਂ ਨੇ।
ਇਹ ਤਾਂ ਵੱਡਿਆਂ ਤੋਂ ਐਂ ਚੱਲਦੀ ਆਈ ਰੀਤ, ਰਹਿ ਰੂਹ ਜਾਂਦੇ ਨੇ, ਕਿਹੜਾ ਨਾਲ
ਤੇ ਚੱਲ ਉਹਨੇ ਕਿਰਨਾਂ ਨੇ ਸਾਗ ਤੋੜ ਲਿਆ ਹੋਊ, ਉਹਨੂੰ ਮੈਂ ਛੱਡ ਆਵਾਂ, ਫਿਰ ਮੈਂ ਖੇਤ ਹੀ ਆਉਣਾ ਮੁੜ ਕੇ।
ਚੱਲ ਕੋਈ ਨਾ, ਸੋਚਾਂਗੇ
ਇਹ ਵੀ ਮੈਂ ਤੇਰਾ ਪੁੱਛੂੰਗਾ, ਕੋਈ ਨਾ।
ਸੋਚਾਂਗੇ ਜ਼ਮੀਨ ਨੌ ਨੂੰ ਵਾਲੇ।
ਦਿੰਦੀਆਂ ਹੋਣਗੀਆਂ।
ਦਈ ਖੜੀਆਂ ਨੇ ਪੂੜੇ ਉਹ।
ਚੱਲ ਮੈਂ ਕਰਦਾ ਗੱਲ ਅੱਜ ਘਰੇ।
ਪੁੱਛੀਂ ਉਹਨਾਂ ਨੂੰ ਕੀ ਕਹਿੰਦੀਆਂ ਨੇ ਉਹ।
ਚੱਲ ਮੈਂ
ਵੱਡੀ ਆ ਤਾਂ ਜਵਾਕ ਢਿੱਲਾ ਹੋਇਆ ਪਿਆ, ਛੱਡ ਕੇ ਪਿੰਡ ਤੁਰਦੀ ਲੱਗੀ।
ਉਹ ਤਾਂ ਆਈਂ ਆ, ਹੁਣ ਤੈਨੂੰ ਕਹੀ ਤਾਂ ਇੰਨਾ ਮਾੜਾ ਜਿਹਾ ਉਹਦੇ ਕਰਕੇ ਹੀ ਚੱਲੀ ਆ, ਰੌਲਾ ਪਈ ਜਾਂਦਾ ਹੈ।
ਉਹ ਰੌਲਾ ਤਾਂ ਪੁੱਤ ਤੁਸੀਂ ਕਹੋਗੇ ਤਾਂ ਹੀ ਆ।
ਹੁਣ ਬਾਪੂ ਯਾਰ, ਮੈਂ ਤਾਂ ਤੜਕੇ 8 ਵਜੇ ਡਿਊਟੀ ਤੇ ਲੰਘ ਜਾਨਾ, ਆਥਣੇ ਆਉਣਾ, ਉੱਥੇ ਲੋਕਾਂ ਨਾਲ ਖਹਿ ਖਹਿ ਹੁੰਨਾ। ਤੂੰ ਐਂ ਤਾਂ ਦੇਖ ਮੇਰਾ ਟਾਈਮ ਕਿਹੜੇ ਵੇਲੇ ਲੱਗੇ, ਆ ਕੇ ਪੈਣਾ ਵੀ ਹੁੰਦਾ, ਥੱਕੇ ਹੁੰਨੇ ਆਂਗੇ।
ਉਹ ਭੋਲਾ, ਉਹ ਕੁੜੀ ਦਾ ਖਸਮ ਚੱਕਦਾ ਸਕੂਟਰੀ ਆ ਇਹਨੂੰ, ਚੱਕਦਾ ਸਕੂਟਰੀ ਆ ਇਹਨੂੰ। ਉਹ ਬਾੜੀ ਦੇਖ ਲੈ, ਹੱਲ ਆ ਕੋਈ ਉਹਦਾ, ਹਾਲ ਆ ਕੋਈ?
ਹੁਣ ਫਿਰ ਦੇਖ ਲਿਆ ਕਰੇ, ਉਹ ਵੀ ਕੱਲਾ ਜਿੰਨਾ ਕੁ ਹੁੰਦਾ ਉਹ ਤੋਂ ਕਰੀ ਜਾਂਦਾ। ਉਹਨੂੰ ਕਹੀ ਤਾਂ ਨਾ ਵੀ ਸੀਰੀ ਪਾਲੀ ਪਾ ਲਿਆ ਕਰ ਕੋਈ।
ਦਿਹਾੜੀਆ ਲਾ ਲਓ ਚਾਰ ਦਿਨ ਜਦੋਂ ਸੀਜ਼ਨ ਆ।
ਹਾਂ।
ਕੋਈ ਉਹ ਆ।
ਚੱਲ ਫਿਰ ਮੈਂ ਉਹਨੂੰ ਛੱਡਿਆ ਮਾਂ, ਫਿਰ ਮੈਂ ਖੇਤ ਹੀ ਆਉਣਾਗਾ।
ਆ ਲਵੇ ਲਾਉਣੇ ਵਾਲੇ ਖੇਤਾਂ ਵਾਲਿਆਂ ਨੂੰ ਪੁੱਛ ਕੇ ਦੇਖ ਲੈ, ਜਦੋਂ ਖੇਤੀ ਕਰਦੇ ਹੁੰਦੇ ਸੀ ਇੱਕ ਨੰਬਰ ਤੇ ਹੁੰਦਾ ਸੀ ਕੰਮ ਸਾਰਾ ਮੇਰਾ।
ਉਹ ਬਾਪੂ, ਉਹ ਤਾਂ ਹੁੰਦਾ ਸੀ, ਹੁਣ ਐ ਦੱਸ ਉਹਨੂੰ ਛੱਡਿਆ ਮੈਂ ਫਿਰ ਖੇਤ ਹੀ ਆਉਣਾ। ਸਾਗ ਤੋੜ ਲਿਆ ਉਹਨੇ ਕਿੰਨੇ ਚਿਰ ਦੀ ਲੱਗੀ ਆ।
ਛੱਡਿਆ ਭਾਈ। ਛੱਡਿਆ ਛੱਡਿਆ। ਤੀਵੀਆਂ ਥੱਲੇ ਤਾਂ ਲੱਗੇ ਹੋਏ ਹੋ ਤੁਸੀਂ, ਛੱਡ ਕੀ ਆਉਣੀ ਹੈ? ਹੋਰ ਦੱਸ ਤੁਸੀਂ ਕੀ ਉਹ ਕਰਨਾ? ਕਣਕ ਨੂੰ ਕਹਿਤਾ ਹੋ ਜੂ, ਹਰੀ ਕਹਿਤਾ, ਆਪ ਦੀਆਂ ਮਰਜ਼ੀਆਂ ਕਰਦੇ ਹੋ, ਕਰੀ ਜਾ। ਚੱਲ ਮਨਾ ਯਾਰ, ਪੈ ਚੱਲ ਕੇ ਭੈਣ ਮਰਾ ਹੋਇਆ ਤਾਂ ਹੀ ਚੱਲੀ ਜਾਊ ਟੰਟਾ।